ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸ਼ੈਰੀ ਕਲਸੀ ਜਿੰਦਾਬਾਦ।
ਤੇ ਜੀ, ਜੋ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਨੇ ਦਾਸ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦੇ ਕੇ ਨਵਾਜਿਆ, ਉਹਦੇ ਬਾਬਤ ਤੇ ਸਾਰੇ ਵਰਕਰ ਆਮ ਆਦਮੀ ਪਾਰਟੀ ਦੇ ਚੜ੍ਹਦੀ ਕਲਾ 'ਚ ਅੱਜ ਇੱਕ ਰੋਡ ਸ਼ੋਅ ਕੱਢ ਰਹੇ ਆ ਤੇ ਉਹਦੇ ਬਾਬਤ ਤੇ ਅੱਜ ਦਾ ਇਕੱਠ ਹੈ ਜੀ। ਇਹ ਵਡਾਲਾ ਗ੍ਰੰਥੀਆਂ ਤੋਂ ਸ਼ੁਰੂ ਕਰਕੇ ਤੇ ਤਲਵੰਡੀ ਝੁੰਗਲਾਂ ਤੇ ਬਹਿਲੂਵਾਲ, ਇੰਨਾ ਕੀ ਹੈ ਜੀ। ਇਹ ਸੰਮਤੀ ਦਾ ਜਿਹੜਾ ਜ਼ੋਨ ਹੈ ਨਾ, ਵਡਾਲਾ ਗ੍ਰੰਥੀਆਂ ਜ਼ੋਨ, ਉਹਦੇ ਤੋਂ ਜਿਹੜੇ ਸਾਡੇ ਕੈਂਡੀਡੇਟ, ਸੰਮਤੀ ਦੇ ਕੈਂਡੀਡੇਟ ਨੇ, ਉਹਨਾਂ ਵਾਸਤੇ ਅੱਜ ਇਹ ਜਿਹੜਾ ਹੈ ਜੀ, ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵਾਸਤੇ ਵੀ ਤੇ ਸੰਮਤੀ ਦੇ ਮੈਂਬਰ ਵਾਸਤੇ ਵੀ ਇਹ ਅੱਜ ਦਾ ਇਕੱਠ ਹੈ ਜੀ।
ਇਹ ਬਲਾਕ ਸੰਮਤੀ ਦੀ ਟਿਕਟ ਆੜ੍ਹਤੀ ਸੁਖਵਿੰਦਰ ਸਿੰਘ ਨੂੰ ਮਿਲੀ ਆ। ਅੱਜ ਉਹਨਾਂ ਦੇ ਚੋਣ ਪ੍ਰਚਾਰ ਨੂੰ ਹੁਲਾਰਾ ਦੇਣ ਵਾਸਤੇ ਅੱਜ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ, ਵਡਾਲਾ ਗ੍ਰੰਥੀਆਂ ਤੋਂ ਬਹਿਲੂਵਾਲ ਜਾਏਗਾ। ਉੱਥੇ ਜਿਹੜੀ ਇੱਕ ਭਰਵੀਂ ਮੀਟਿੰਗ ਕੀਤੀ ਜਾਏਗੀ, ਕਿਉਂਕਿ ਜਿਹੜੀ ਪਲੇਠੀ ਮੀਟਿੰਗ ਅਸੀਂ ਉਹਨਾਂ ਦੀ ਗ੍ਰਹਿ ਤੇ ਕਰ ਚੁੱਕੇ ਆ ਪਰਸੋਂ, ਤੇ ਅੱਜ ਇਹ ਦੂਸਰੀ ਮੀਟਿੰਗ ਜਿਹੜੀ ਉਹਨਾਂ ਦੇ ਭਰਵੀਂ ਮੀਟਿੰਗ ਜਿਹੜੀ ਹੈ ਕੀਤੀ ਜਾਏਗੀ ਤੇ ਇਹ ਉਹਨਾਂ ਨੂੰ ਜਿੱਤ ਦਿਵਾਉਣ ਵਾਸਤੇ ਜਿਹੜਾ ਅੱਜ ਰੋਡ ਸ਼ੋਅ ਵਡਾਲਾ ਗ੍ਰੰਥੀਆਂ ਤੋਂ ਬਹਿਲੂਵਾਲ ਨੂੰ ਨਿਕਲ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਸਿੰਘ ਲਾਡੀ, ਬਲਾਕ ਇੰਚਾਰਜ ਹਲਕਾ ਬਟਾਲਾ। ਮੈਂ ਦੱਸਣਾ ਚਾਹੁੰਦਾ ਜੀ, ਅੱਜ ਸਰਦਾਰ ਅਮਨ ਸਿੰਘ ਸ਼ੈਰੀ ਕਲਸੀ ਜੀ ਨੇ ਜੋ ਮਿੱਤਰਪਾਲ ਜੀ ਨੂੰ ਜ਼ਿੰਮੇਵਾਰੀ ਸੌਂਪੀ ਆ, ਅੱਜ ਆਪਾਂ ਉਹਨਾਂ ਦੇ ਸਬੰਧ ਵਿੱਚ ਸਾਰੇ ਇਕੱਠੇ ਹੋਏ ਹਾਂ ਜੀ। ਜਿੱਥੇ ਰਵਾਇਤੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਉੱਥੇ ਆਮ ਆਦਮੀ ਪਾਰਟੀ ਪੂਰੇ ਜ਼ੋਰ ਸ਼ੋਰ ਨਾਲ ਪਿੰਡਾਂ ਵਿੱਚ ਜਾ ਕੇ ਪਿੰਡਾਂ ਦੀ ਨੁਹਾਰ ਬਦਲਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਮੈਂ ਕਹਿਣਾ ਚਾਹੁੰਦਾ ਜੀ, ਸਾਰੇ ਮਿਲ ਕੇ ਆਪਾਂ ਮਿੱਤਰਪਾਲ ਜੀ ਨੂੰ ਕਾਮਯਾਬ ਕਰੀਏ ਵੋਟਾਂ ਪਾ ਕੇ, ਤਾਂ ਕਿ ਇਹਨਾਂ ਦੀ ਕਾਮਯਾਬੀ ਸਾਡੀ ਕਾਮਯਾਬੀ ਆ, ਤਾਂ ਕਿ ਜੋ ਵੱਧ ਤੋਂ ਵੱਧ ਪਿੰਡਾਂ ਦੀ ਨੁਹਾਰ ਬਦਲੀ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅਵਾਨ ਤੋਂ ਸਰਪੰਚ ਮਨਜਿੰਦਰ ਸਿੰਘ ਦਾਸ ਆਪ ਜੀ ਨੂੰ ਬੇਨਤੀ ਕਰ ਰਿਹਾ ਹੈ ਕਿ ਪਿੰਡ ਅਵਾਨ ਤੋਂ ਆਪਣੇ ਕਾਫਲੇ ਦੇ ਨਾਲ ਪਿੰਡ ਬਹਿਲੂਵਾਲ ਪਹੁੰਚ ਰਹੇ ਹਾਂ, ਜੋ ਕਿ ਆਪ ਜੀ ਨੂੰ ਪਤਾ ਹੈ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਚੱਲ ਰਹੀਆਂ ਨੇ, ਉਹਨਾਂ ਦਾ ਆਗਾਜ਼ ਹੋ ਚੁੱਕਿਆ ਹੈ। ਉਹਨਾਂ ਦੇ ਮੱਦੇਨਜ਼ਰ ਨੂੰ ਰੱਖਦੇ ਹੋਏ ਅਸੀਂ ਪਿੰਡ ਅਵਾਨ ਤੋਂ ਆਪਣਾ ਕਾਫਲਾ ਲੈ ਕੇ ਪਿੰਡ ਬਹਿਲੂਵਾਲ ਪਹੁੰਚ ਰਹੇ ਹਾਂ ਸਰਦਾਰ ਮਿੱਤਰਪਾਲ ਸਿੰਘ ਜੀ ਦੇ ਹੱਕ ਦੇ ਵਿੱਚ। ਇਹ ਸਾਡੀ ਡਿਊਟੀ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਐਮਐਲਏ ਹਲਕਾ ਬਟਾਲਾ, ਕਾਰਜਕਾਰੀ ਪ੍ਰਧਾਨ ਪੰਜਾਬ ਜੀ ਵੱਲੋਂ ਲਗਾਈ ਗਈ ਹੈ। ਉਹਨਾਂ ਵੱਲੋਂ ਦਿੱਤੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਅੱਜ ਆਪਣੇ ਵੱਡੇ ਕਾਫਲੇ ਦੇ ਨਾਲ ਪਿੰਡ ਬਹਿਲੂਵਾਲ ਪਹੁੰਚ ਰਹੇ ਹਾਂ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਤਿੰਨ ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾ ਕੇ ਭੇਜਾਂਗੇ। ਪਿੰਡ ਬਹਿਲੂਵਾਲ, ਪਿੰਡ ਅਵਾਨ ਤੇ ਪਿੰਡ ਵਡਾਲਾ ਗ੍ਰੰਥੀਆਂ ਤੋਂ ਅਸੀਂ ਬਹੁਤ ਵੱਡੇ ਕਾਫਲੇ ਦੇ ਨਾਲ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।